ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Anmol heere Punjab de channel, ਮੈਂ ਮੇਜਰ ਸਿੰਘ ਸੀੜੇ। ਦੋਸਤੋ, ਜੇ ਆਪਾਂ ਗੱਲ ਕਰੀਏ ਅੱਜ ਤੋਂ ਤੀਹ ਸਾਲ ਪੈਂਤੀ ਸਾਲ ਪਹਿਲਾਂ ਦੀ, ਤਾਂ ਉਦੋਂ ਸੋਸ਼ਲ ਮੀਡੀਆ ਨਹੀਂ ਹੁੰਦਾ ਸੀ। ਉਦੋਂ ਨਿੱਕੇ ਨਿੱਕੇ ਬੱਚੇ ਪੰਜ ਪੰਜ ਦਸ ਦਸ ਰੁਪਏ ਇਕੱਠੇ ਕਰਕੇ ਬੀ ਸੀ ਆਰ ਲਿਆਉਂਦੇ ਹੁੰਦੇ ਸੀ। ਬੀ ਸੀ ਆਰ ਦੇ ਵਿੱਚ ਕੈਸਟਾਂ ਪਾ ਕੇ ਫਿਲਮਾਂ ਦੇਖਦੇ ਹੁੰਦੇ ਸੀ ਅਲੱਗ-ਅਲੱਗ ਤਰ੍ਹਾਂ ਦੀਆਂ। ਉਸ ਜ਼ਮਾਨੇ ਦੇ ਵਿੱਚ ਜੇ ਆਪਾਂ ਨੱਬੇ ਇਕਾਨਵੇਂ ਦੀ ਗੱਲ ਕਰੀਏ, ਇੱਕ ਫਿਲਮ ਬਹੁਤ ਜ਼ਿਆਦਾ ਮਸ਼ਹੂਰ ਹੋਈ ਸੀ, ਜੱਟ ਜਿਉਣਾ ਮੋੜ। ਜਿਉਣਾ ਮੋੜ ਫਿਲਮ ਜਿਹੜੀ ਬਹੁਤ ਸਾਰੇ ਲੋਕਾਂ ਨੇ ਦੇਖੀ, ਬਹੁਤ ਪਸੰਦ ਵੀ ਕੀਤੀ। ਜਿਹੜਾ ਉਹਦਾ ਮੇਨ ਐਕਟਰ ਸੀ ਉਹ ਸੀ ਗ- ਗੱਗੂ ਗਿੱਲ। ਗੱਗੂ ਗਿੱਲ ਵੱਲੋਂ ਬਣਾਈ ਹੋਈ ਜਿਉਣਾ ਮੋੜ ਫਿਲਮ ਬਹੁਤ ਸੁਪਰ ਹਿੱਟ ਰਹੀ। ਅਸੀਂ ਅੱਜ ਤੁਹਾਨੂੰ ਦੱਸ ਦਈਏ ਤੇ ਅਸੀਂ ਜਿਉਣਾ ਮੋੜ ਦੇ ਪਿੰਡ ਮੌੜਾਂ ਵਿੱਚ ਖੜ੍ਹੇ ਹਾਂ। ਅਸੀਂ ਤੁਹਾਨੂੰ ਉਹਦੀ ਸਮਾਧ ਵੀ ਦਿਖਾਵਾਂਗੇ ਜਿਉਣਾ ਮੋੜ ਦੀ। ਇੱਥੇ ਜੇ ਸਾਨੂੰ ਕੋਈ ਬਜ਼ੁਰਗ ਮਿਲਿਆ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਅਸੀਂ ਤੁਹਾਨੂੰ ਜਿਉਣਾ ਮੋੜ ਦੀ ਸਮਾਧ ਦਿਖਾ ਰਹੇ ਹਾਂ। ਅਸੀਂ ਮੌੜਾਂ ਦੇ ਵਿੱਚ ਅੱਜ ਮੌਜੂਦ ਹਾਂ। ਸਾਡੀ Anmol heere Punjab ਦੀ ਟੀਮ ਮੌੜਾਂ ਦੇ ਵਿੱਚ ਮੌਜੂਦ ਆ। ਅਸੀਂ ਤੁਹਾਨੂੰ ਜਿਉਣਾ ਮੋੜ ਦੀ ਸਮਾਧ ਦਿਖਾ ਰਹੇ ਹਾਂ ਤੇ ਬਾਕੀ ਕਰਾਂਗੇ ਇੱਥੇ ਕਿਸੇ ਬਜ਼ੁਰਗ ਨਾਲ ਗੱਲਬਾਤ, ਜਾਣਾਂਗੇ ਜਿਉਣਾ ਮੋੜ ਦਾ ਇਤਿਹਾਸ ਕੀ ਸੀ। ਜਮੀ ਰੋਡ ਦੇ ਉੱਤੇ ਹੈ, ਜੇ ਸੁਣਨੇ ਕਿਤੇ ਦੇਖਣੀ ਹੋਵੇ ਤੁਸੀਂ ਵੀ ਆ ਸਕਦੇ ਹੋ। ਆਹ ਤੀ ਸਮਾਧ ਜਿਉਣਾ ਮੋੜ ਦੀ, ਜਿਹੜੀ ਅਸੀਂ ਤੁਹਾਨੂੰ ਸਿੱਧੀ Anmol heere Punjab de channel ਤੇ ਦਿਖਾ ਰਹੇ ਹਾਂ।
ਰਜਿੰਦਰ ਜੀ।
ਕਿੱਥੋਂ ਆਏ ਹੋ?
ਅਬੋਹਰ ਤੋਂ ਜੀ।
ਅੱਛਾ, ਤੁਸੀਂ ਉਰੇ ਰੁਕੇ ਹੋ, ਤੁਹਾਨੂੰ ਕੀ ਦੇਖਿਆ ਉਰੇ?
ਅਸੀਂ ਜੱਟ ਜਿਉਣਾ ਮੋੜ ਦਾ ਪਿੰਡ ਦੇਖ ਕੇ, ਇੱਥੇ ਲੱਗੀ ਹੋਈ ਸੀ ਫੋਟੋ, ਤਾਂ ਅਸੀਂ ਦੇਖ ਕੇ ਰੁਕ ਗਏ।
ਅੱਛਾ, ਕਿਵੇਂ ਲੱਗਿਆ ਦੇਖ ਕੇ?
ਬਹੁਤ ਵਧੀਆ ਲੱਗਿਆ ਜੀ।
ਤੁਹਾਨੂੰ ਪਹਿਲਾਂ ਪਤਾ ਸੀ ਵੀ ਉੱਥੇ ਜਿਉਣਾ ਮੋੜ ਦੀ ਮੌੜਾਂ ਦੇ ਵਿੱਚ ਸਮਾਧ ਹੈ?
ਨਹੀਂ ਜੀ। ਨਹੀਂ, ਅੱਜ ਅਸੀਂ ਪਹਿਲੀ ਵਾਰੀ ਇੱਧਰੋਂ ਘੁੰਮਦੇ ਹੋਏ ਦੇਖ ਕੇ ਰੁਕ ਗਏ।
ਅੱਛਾ ਅੱਛਾ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਆ ਬਾਈ?
ਵਿਸ਼ਾਲ।
ਵਿਸ਼ਾਲ, ਤੁਸੀਂ ਕਿੱਧਰ ਜਾ ਰਹੇ ਹੋ, ਕਿੱਥੋਂ ਆਏ ਹੋ?
ਦਿੜਬੇ ਤੋਂ ਆਏ ਜੀ ਅਸੀਂ।
ਤੁਸੀਂ ਦਿੜਬੇ ਤੋਂ ਆਏ ਹੋ?
ਹਾਂਜੀ।
ਤੇ ਤੁਸੀਂ ਪਹਿਲਾਂ ਵੀ ਉਰੇ ਆਏ ਹੋ?
ਮੈਂ ਅਸਲ ਦੇ ਸਿਰਫ ਇੱਥੋਂ ਲੰਘਿਆ ਲੰਘਿਆ, ਮੈਂ ਡੇਲੀ ਦੇਖਦਾ, ਮੈਂ ਕਿਹਾ ਚੱਲ ਜਾਂਦੇ ਹਾਂ। ਅੱਜ ਬਾਈ ਨੇ ਵੀ ਕਿਹਾ, ਕਹਿੰਦਾ ਅੱਜ ਦੇਖਦੇ ਹਾਂ। ਮੈਂ ਮੈਂ ਵੀ ਦੇਖਣਾ ਜਿਉਣਾ ਮੋੜ ਦਾ ਪਿੰਡ ਦਾ ਤੇ।
ਜਿਉਣਾ ਮੋੜ ਦੀ ਫਿਲਮ ਦੇਖੀ ਹੈ ਕਦੇ?
ਹਾਂਜੀ ਹਾਂ।
ਹਾਂਜੀ, ਦੇਖੀਏ ਜੀ।
ਕਦ, ਕਿੰਨਾ ਕੁ ਚਿਰ ਹੋ ਗਿਆ ਦੇਖੀ ਨੂੰ?
ਮੈਨੂੰ ਕਾਫੀ ਟਾਈਮ ਹੋ ਗਿਆ ਜੀ, ਹੁਣ ਵੀ ਕਈ ਵਾਰ ਚੱਲਦਾ, ਥੋੜ੍ਹੇ ਬਹੁਤ ਸੀਨ ਆ ਜਾਂਦੇ ਨੇ, ਜਿਵੇਂ ਦੇਖਣ ਦਾ ਇੰਟਰਸਟ ਬਣ ਜਾਂਦਾ ਜੀ।
ਅੱਛਾ, ਤੇ ਕਿਵੇਂ ਸਮਾਧ ਦੇਖ ਕੇ ਕਿਵੇਂ ਲੱਗਿਆ, ਮਨ 'ਚ ਕੀ ਮਹਿਸੂਸ ਹੋਇਆ?
ਹਾਂਜੀ, ਪਤਾ ਉਹਨਾਂ। ਮਨ 'ਚ ਇਹਨਾਂ ਬਾਰੇ ਵਧੀਆ ਮਹਿਸੂਸ ਹੁੰਦਾ ਜੀ ਕਿ ਹਾਂਜੀ ਵਧੀਆ ਸੀਗੇ ਅਤੇ।
ਅੱਛਾ ਅੱਛਾ ਅੱਛਾ। ਜਿਉਣਾ ਮੋੜ ਦੇ ਪਿੰਡ ਮੌੜਾਂ ਦੇ ਵਿੱਚ ਮੌਜੂਦ ਹਾਂ ਅਸੀਂ। ਭੀਮ ਸਿੰਘ ਮਾਸਟਰ ਜੋ ਕਵੀਸ਼ਰ ਵੀ ਰਹੇ ਨੇ ਤੇ ਹੁਣ ਵੀ ਕਵੀਸ਼ਰੀ ਗਾਉਂਦੇ ਨੇ, ਇਹਨਾਂ ਨਾਲ ਕਰਦੇ ਆ ਗੱਲਬਾਤ, ਇਹਨਾਂ ਤੋਂ ਇਤਿਹਾਸ ਜਾਣਦੇ ਆ ਵੀ ਜਿਉਣਾ ਮੋੜ ਦਾ ਇਤਿਹਾਸ ਕੀ ਹੈ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਇੱਕ ਆਪਣਾ ਨਾਮ ਦੱਸੋ ਜੀ।
ਆ ਕਵੀਸ਼ਰ ਮਾਸਟਰ ਭੀਮ ਮੌੜ।
ਹਾਂ ਸਰ ਜੀ, ਜੋ ਜਿਉਣਾ ਮੋੜ ਦਾ ਇਤਿਹਾਸ ਹੈ, ਕਿਵੇਂ ਡਾਕੂ ਬਣਿਆ, ਕੀ ਗੱਲਬਾਤ ਆ, ਉਹਦੇ ਬਾਰੇ ਵਿਸਤਾਰ ਦੇ ਵਿੱਚ ਜਾਣਕਾਰੀ ਦਿਓ ਸਾਡੇ ਸਰੋਤਿਆਂ ਨੂੰ।
ਅ, ਵੈਸੇ ਤਾਂ ਵਿਸਥਾਰ 'ਚ ਤਾਂ ਮੇਰੀਆਂ ਕਈ ਵੀਡੀਓ, ਅ, ਕਈ ਇੰਟਰਵਿਊ ਹੋ ਚੁੱਕੀਆਂ।
ਠੀਕ ਹੈ ਜੀ।
ਥੋੜ੍ਹਾ ਜਿਹਾ ਆਪਾਂ ਸੰਖੇਪ 'ਚ ਹੀ ਦੱਸ ਦਿੰਦੇ ਹਾਂ।
ਠੀਕ ਹੈ ਜੀ ਸਰ।
ਅ, ਜਿਉਣਾ ਮੌੜ ਅਠਾਰਾਂ ਸੌ ਬਿਆਸੀ ਤਰਾਸੀ 'ਚ ਬਣਿਆ ਸੀ ਡਾਕੂ।
ਠੀਕ ਹੈ ਜੀ।
ਡਾਕੂ ਕਹਿਣਾ ਸਾਨੂੰ ਔਖਾ ਲੱਗਦਾ ਹੈ, ਧਰਮੀ ਡਾਕੂ ਕਹਿੰਦੇ ਆ ਅਸੀਂ ਵੈਸੇ ਉਹਨਾਂ ਨੂੰ, ਕਿਉਂਕਿ ਮਾਲਵੇ ਦੇ ਲੋਕ ਨਾਇਕ ਹੋ ਨੇ ਬੜੇ।
ਠੀਕ ਹੈ ਜੀ, ਓਕੇ। ਠੀਕ ਹੈ ਜੀ।
ਤੇ ਇਹ ਵੀ ਕਿਵੇਂ ਬਣੇ?
ਹਾਂਜੀ, ਵੀ ਡਾਕੂ ਕਿਵੇਂ ਬਣੇ, ਕੀ ਕਾਰਨ ਬਣਿਆ ਡਾਕੂ ਹੋਣ ਦਾ?
ਹਾਂ, ਇੱਥੇ ਇੱਕ ਬਰਾਤ ਉਤਰੀ ਹੋਈ ਸੀ, ਸਾਡੇ ਬਾਗ ਹੁੰਦਾ, ਬਾਗ 'ਚ ਦੋ ਬਰਾਤਾਂ ਆਈਆਂ ਹੋਈਆਂ ਸੀ
ਹੂੰ।
ਹਰੀਗੜ੍ਹ ਤੋਂ, ਤੇ ਦੋ ਬਰਾਤਾਂ ਆਈਆਂ ਹੋਈਆਂ ਸੀ, ਉਹ ਸ਼ਰਾਬ ਪੀਣ ਲੱਗ ਗਏ। ਨਾਲ ਦੂਧਾਧਾਰੀ ਦਾ ਡੇਰਾ ਸੀ ਸਾਡੇ, ਹੁਣ ਗੁਰੂ ਘਰ ਬਣਿਆ ਹੋਇਆ ਉੱਥੇ। ਉੱਥੇ ਕੂਈ ਹੈ, ਕੂਈ ਸੀ, ਉਹ ਕੂਈ 'ਚ ਹੁਣ ਮੋਟਰ ਲੱਗੀ ਹੋਈ ਹੈ। ਉੱਥੇ ਬੈਠ ਕੇ ਸ਼ਰਾਬ ਪੀਣ ਲੱਗ ਗਏ। ਜਿਉਣਾ ਮੌੜ ਸਵਾਮੀ ਸੰਤ ਬਾਬਾ ਦੁੱਧਾਧਾਰੀ ਕੋਲੇ ਚੰਡੀ ਦੀ ਵਾਰ ਦਾ ਅਧਿਐਨ ਕਰਦਾ ਹੁੰਦਾ, ਪਾਠ ਕਰਦਾ ਹੁੰਦਾ, ਸੁਮਾ ਵਾਲੀ ਡਾਂਗ ਕੋਲੇ ਹੁੰਦੀ।
ਅੱਛਾ ਜੀ।
ਉਹ ਜਦੋਂ ਉੱਥੇ ਸ਼ਰਾਬੀ ਆ ਗਏ, ਜਿਉਣੇ ਮੋੜ ਤੋਂ ਰਿਹਾ ਨਾ ਗਿਆ, ਕਿਉਂਕਿ ਚੰਡੀ ਦੀ ਵਾਰ ਗਰਮ ਬਾਣੀ ਹੈ, ਪੜ੍ਹਨ ਵਾਲਿਆਂ ਦੇ ਕ੍ਰਾਂਤੀ ਦੇ ਪਤੰਗੇ ਉੱਠਣ ਲਾ ਦਿੰਦੀ ਹੈ ਇਹ, ਕਰੜੀ ਬਾਣੀ ਹੈ ਬਹੁਤ ਗੁਰੂ ਦਸਮ ਪਾਤਸ਼ਾਹ ਮਹਾਰਾਜ ਦੀ।
ਠੀਕ ਹੈ ਜੀ।
ਤੇ ਰੋਹ ਆਇਆ, ਰੋਹ ਹੋਈ ਮਹਾਮਾਈ ਰਾਖਸ਼ ਮਾਰਨੇ। ਜਿਉਣਾ ਮੋੜ ਸੋਮਾ ਵਾਲੀ ਡਾਂਗ ਲੈ ਕੇ ਉਹਨਾਂ ਵੱਲ ਪੈ ਗਿਆ, ਭੱਜ ਲਏ। ਅੱਠ ਦਸ ਜਾਣੇ ਸੀ ਕਹਿੰਦੇ, ਉਹ ਭੱਜ ਲਏ, ਪਿੰਡ 'ਚ ਵੜ ਗਏ ਉਹ ਡਰਦੇ, ਜਿਉਣੇ ਮੋੜ ਦਾ ਐਡਾ ਪ੍ਰਭਾਵ ਸੀ।
ਹੂੰ।
ਤੇ ਵਾਪਸ ਆ ਗਿਆ ਪ੍ਰਾਹੁਣਿਆਂ ਕੋਲੇ, ਕਹਿੰਦਾ ਜੀ ਪ੍ਰਾਹੁਣਿਓ ਤੁਸੀਂ ਹੈਗੀ ਜਮਾਈ ਭਾਈ ਨਹੀਂ, ਸੇਵਾ ਤੁਹਾਡੀ ਵੀ ਕਰਦਾ ਹੁਣ ਡਾਂਗਾਂ ਨਾਲ।
ਅੱਛਾ।
ਕਹਿੰਦਾ ਤੁਹਾਨੂੰ ਇਹ ਸਜ਼ਾ ਹੁਣ, ਸ਼ਰਾਬਾਂ ਲੁਟਾਈ ਜਾਂਦੇ ਹੋ, ਪੈਸਾ ਮਾਇਆ ਵਿਅਰਥੀ ਗਵਾਈ ਜਾਂਦੇ ਹੋ, ਜੇ ਬਹੁਤੀਆਂ ਗਰੀਬਾਂ ਨੂੰ ਦਾਨ ਕਰ ਦਿਆ ਕਰੋ ਯਾਰ, ਹੈਂ ਸ਼ਰਾਬਾਂ 'ਤੇ ਕਿਉਂ ਖਰਾਬ ਕਰਦੇ ਹੋ?
ਠੀਕ ਹੈ।
ਡੇਰੇ ਦੀ ਬੇਅਦਬੀ ਕਰਵਾ ਦਿੱਤੀ। ਉਹ ਕਹਿੰਦੇ ਭੁੱਲ ਹੋ ਗਈ ਸਾਡੇ ਤੋਂ।
ਅੱਛਾ ਜੀ।
ਕਹਿੰਦੇ ਭੁੱਲ ਤਾਂ ਹੋ ਗਈ, ਚਲੋ ਤੁਹਾਨੂੰ ਇਹ ਸਜ਼ਾ ਹੈ, ਆਹ ਜਿਹੜੇ ਤੁਹਾਡੇ ਕੰਠੇ ਪਏ ਹੋਏ ਨੇ ਇਹ ਆਪਣੇ ਆਪ ਲਾਹ ਕੇ ਫੜਾਓ ਮੈਨੂੰ, ਕਿਸੇ ਗਰੀਬ ਦਾ ਕੰਮ ਸਾਰਾਂਗੇ।
ਅੱਛਾ। ਅੱਛਾ।
ਉਹ ਕੰਠੇ ਲੈ ਕੇ ਜਦੋਂ ਕੰਠੇ ਹੱਥ 'ਚ ਆਈ ਆਏ ਉਹਦੇ ਜਿਉਣੇ ਮੋੜ ਦੇ ਅੰਦਰ ਕੀ ਜਚੀ, ਕਿਉਂਕਿ ਦੁਰਗਾ ਮਾਤਾ ਦਾ, ਮਾਤਾ ਨੈਣਾ ਦੇਵੀ ਦਾ ਉਪਾਸ਼ਕ ਸੀ, ਐਸੀ ਜਚੀ, ਕਹਿੰਦਾ ਮਨਾ ਕੰਮ ਹੀ ਇਹ ਕਰ, ਅਮੀਰਾਂ ਨੂੰ ਲੁੱਟ ਗਰੀਬਾਂ 'ਚ ਵੰਡ, ਤਿਆਗੀ ਰਹਿ।
ਹੂੰ। ਠੀਕ ਹੈ ਜੀ। ਠੀਕ ਹੈ ਜੀ।
ਆ ਬਸ ਬਸ ਉਹ ਕੰਠੇ ਲੈ ਕੇ ਸੂਰਮਾ ਫਰਾਰ ਹੋ ਗਿਆ। ਉਹ ਮਨਾ ਡਾਕੂ ਬਣ ਜਾ, ਉਹ ਮਨਾ ਡਾਕੂ ਬਣ ਜਾ, ਮਨਾ ਡਾਕੂ ਬਣ ਜਾ ਵਿਚਾਰ ਹੋ ਗਿਆ। ਭੱਜ ਕੇ ਮੌੜਾਂ ਤੋਂ ਜੱਟ ਮਹਿਲੀਂ ਵੜਦਾ। ਮਹਿਲਾ ਪਿੰਡ ਸਾਡੇ ਨਾਲ ਹੀ ਹੈ।
ਠੀਕ ਹੈ ਜੀ, ਹੈਗਾ।
ਇੱਥੇ ਉਹ ਕਰੋੜਾ ਹੁੰਦਾ ਇੱਕ ਇੱਥੇ ਜ਼ਿਮੀਂਦਾਰ ਕਰੋੜਾ, ਉਹ ਵੀ ਬੜਾ ਉਹਦਾ ਸਵਾ ਸੇਰ ਦਾ ਦਿਲ ਨਿਕਲਿਆ ਸੀ ਕਹਿੰਦੇ, ਉਹ ਮਿੱਤਰ ਸੀ ਜਿਉਣੇ ਮੋੜ ਦਾ।
ਠੀਕ ਹੈ ਜੀ।
ਆ ਲੈ ਫੜ ਕੰਠੇ ਮਿੱਤਰ ਕਰੋੜਿਆ, ਦੋਏ ਡਾਕੂ ਹੋ ਗਏ ਘਰ-ਬਾਰ ਛੋੜਿਆ।
ਫਿਰ ਇਹ ਹੁਣ ਇੱਥੇ ਤਾਂ ਵਿਸਥਾਰ ਤਾਂ ਬਹੁਤਾ ਵੀ, ਫਿਰ ਇੱਥੋਂ ਕਿੱਥੇ ਗਏ, ਬੱਗੀ ਘੋੜੀ ਕਿਵੇਂ ਮਿਲੀ, ਘੋੜਾ ਕਿੱਥੋਂ ਮਿਲਿਆ, ਰਾਈਫਲ ਕਿੱਥੋਂ ਮਿਲੀ, ਇਹ ਵਿਸਥਾਰ ਮੈਂ ਪਹਿਲਾਂ ਪਹਿਲੀਆਂ ਮੁਲਾਕਾਤਾਂ ਜਿਹਨੀਆਂ ਇੰਟਰਵਿਊ ਹੋਈਆਂ ਉਹ 'ਚ ਮੈਂ ਦੱਸ ਚੁੱਕਿਆ।
ਠੀਕ ਹੈ ਜੀ, ਹਾਂਜੀ।
ਹੁਣ ਹੋਰ ਪੁੱਛੋ ਕੀ ਪੁੱਛਦੇ?
ਪੁੱਛਣਾ ਇਹ ਹੈ ਜੀ, ਜੋ ਜਿਵੇਂ ਲੌਂਗੋਵਾਲ ਦੀਆਂ ਧੀਆਂ ਤੀਆਂ ਦਿਖਾਈਆਂ ਗਈਆਂ ਨੇ ਵੀ ਤੀਆਂ ਲੁੱਟੀਆਂ, ਇਹ 'ਚ ਸੱਚਾਈ ਕਿੱਥੇ ਤੱਕ ਹੈ ਵੀ ਇਹ ਦਿਖਾਇਆ ਗਿਆ ਕਿ ਹਕੀਕਤ ਸੱਚ ਹੈ?
ਹਾਂਜੀ, ਨਹੀਂ, ਅਸਲ 'ਚ ਸਾਡੇ ਬਜ਼ੁਰਗ, ਮੈਂ ਉੱਨੀ ਸੌ ਬਾਨਵੇਂ ਤਰਾਨਵੇਂ ਦੇ ਲਗਭਗ ਉਹਨਾਂ ਨੂੰ ਨੋਟ ਕਰਿਆ, ਹੁਣ ਉਹਨਾਂ 'ਚੋਂ ਇੱਕ ਵੀ ਨਹੀਂ ਰਿਹਾ।
ਹੂੰ।
ਹੈਂ ਜੀ, ਸਾਡੇ ਪੰਡਤ ਦੇਵੀ ਦਿਆਲ ਜੀ, ਭਾਨ ਸਿੰਘ ਜੀ, ਹੈਂ ਜੀ, ਪ੍ਰੀਤਮ ਸਿੰਘ ਜੀ, ਬਹੁਤ ਸਾਰੇ ਬਜ਼ੁਰਗ, ਬਾਬਾ ਜਬਰਾ ਸਿੰਘ ਜੀ, ਤਾਂਗੇ ਵਾਲੇ ਮੋਤਾ ਸਿੰਘ ਜੀ, ਅਤੇ ਬਹੁਤ ਬਜ਼ੁਰਗ ਸਾਡੇ।
ਅੱਛਾ
ਮੈਂ ਉਹਨਾਂ ਦੇ ਚਰਨਾਂ ਵੱਲ ਬੈਠ ਕੇ ਉਹਨਾਂ ਤੋਂ ਜਿਉਣੇ ਮੋੜ ਦਾ ਇਤਿਹਾਸ ਸੰਭਾਲਿਆ ਵੀ ਕੱਲ੍ਹ ਨੂੰ ਲੋੜ ਪਊਗੀ, ਇਹ ਇਹੀ ਜਿਉਂਦੇ ਜਾਗਦੇ ਇਤਿਹਾਸ ਨੇ ਵੀ ਕੱਲ੍ਹ ਨੂੰ ਇਹ ਰਹਿਣੇ ਨਹੀਂ। ਉਹਨਾਂ ਨੇ ਦੱਸਿਆ, ਕਿਉਂਕਿ ਇੱਥੇ ਬਾਤ ਅਸਲ 'ਚ ਸੱਚੀ ਗੱਲ ਤਾਂ ਇਹ ਹੈ, ਸਾਡੇ ਪਿੰਡ ਦਾ ਸੀ ਜੱਟ ਚਤਰਾ, ਜੱਟ ਸੀ ਉਹ, ਨਾ ਕਿ ਮਜ਼੍ਹਬੀ ਸਿੰਘ।
ਅੱਛਾ ਜੀ, ਠੀਕ ਹੈ ਜੀ,
ਉਹਨਾਂ ਦਾ ਪਰਿਵਾਰ ਚੱਲਦਾ ਹੈ ਜੀ, ਉਹਨਾਂ ਦੀ ਬੰਸ।
ਠੀਕ ਹੈ ਜੀ।
ਜਿਉਣੇ ਮੋੜ ਦਾ ਉਹ ਪੱਕਾ ਸਾਥੀ ਸੀ, ਐਡੇ ਐਡੇ ਗੋਡੇ ਹੁੰਦੇ ਜੱਟ ਦੇ ਉਹਦੇ, ਚਤਰੇ ਦੇ, ਗੋਰਾ ਸ਼ੋ।
ਚਾਤਰੇ ਦੇ। ਅੱਛਾ ਜੀ,
ਉਹਨੂੰ ਵੀ ਕਾਲੇ ਕਾਲੇ ਪਾਣੀ ਦੀ ਸਜ਼ਾ ਹੋ ਗਈ ਸੀ ਕਿਸ਼ਨੇ ਦੇ ਨਾਲ, ਬਾਅਦ ਇੱਕ ਮਹੀਨੇ ਬਾਅਦ ਇਹ ਸਜ਼ਾ ਹੋ ਗਈ ਸੀ ਥੋੜ੍ਹੇ ਚਿਰ ਬਾਅਦ।
ਅੱਛਾ ਜੀ, ਅੱਛਾ, ਸਜ਼ਾ ਹੋ ਗਈ ਸੀ। ਅੱਛਾ ਅੱਛਾ,
ਅਤੇ ਉੱਥੋਂ ਫਿਰ ਉਹ ਕਾਲੇ ਪਾਣੀ ਤੋਂ ਕਿਸ਼ਨਾ ਤੇ ਚਤਰ ਆ ਗਏ ਸੀ। ਸਾਡੇ ਬਜ਼ੁਰਗ ਦੱਸਦੇ ਨੇ, ਮੈਨੂੰ ਦੱਸਿਆ ਕਰਦੇ, ਮੈਂ ਜਦੋਂ ਪੁੱਛਿਆ, ਨੋਟ ਕਰਿਆ ਉਹਨਾਂ ਨੂੰ, ਚਤਰਾ ਸੂ ਤੀਹ ਪੈਂਤੀ ਸਾਲ ਬਾਅਦ ਜਿਉਂਦਾ ਰਿਹਾ, ਜਿਉਣੇ ਮੋੜ ਤੋਂ ਬਾਅਦ ਜਿਉਂਦਾ ਰਿਹਾ। ਉਹ ਇਤਿਹਾਸ ਸੀ ਜਿਉਂਦਾ ਜਾਗਦਾ, ਜਿਉਣੇ ਮੋੜ ਦਾ ਸਾਰਾ ਜੀਵਨ ਸੀ ਉਹਦੇ ਕੋਲੇ। ਇਹ ਸਾਡੇ ਬਜ਼ੁਰਗ ਉਦੋਂ ਛੋਟੇ ਛੋਟੇ ਹੁੰਦੇ, ਕਹਿੰਦੇ ਅਸੀਂ ਚਤਰੇ ਕੋਲੇ ਚਲੇ ਜਾਂਦੇ, ਬਾਬੇ ਕੋਲੇ। ਉਹ ਇੱਥੇ ਜਿੱਥੇ ਬਾਬਾ ਦੂਧਾਧਾਰੀ ਜੀ ਦਾ ਸਥਾਨ ਹੈ, ਇੱਥੇ ਗੁਰਦੁਆਰਾ ਬਣ ਗਿਆ, ਇੱਥੇ ਬੈਠਾ ਇਸ਼ਨਾਨ ਕਰਦਾ ਹੁੰਦਾ।
ਠੀਕ ਹੈ ਜੀ।
ਅਤੇ ਕਹਿੰਦੇ ਫਿਰ ਉਹ ਦੱਸਦਾ ਵੀ ਅਸੀਂ ਇਉਂ ਕੀਤਾ ਸੀ, ਨਿਉਂ ਕੀਤਾ ਸੀ, ਇਉਂ ਕੀਤਾ ਸੀ, ਇਉਂ ਕੀਤਾ। ਚਤੁਰਾ ਨੂੰ ਦੱਸਦਾ ਹੁੰਦਾ, ਕਹਿੰਦਾ ਚਾਲੀ ਪੰਜਾਹ ਮਣ ਤਾਂ ਤੀਹ ਚਾਲੀ ਮਣ ਤਾਂ ਮੈਂ ਘਿਓ ਵੰਡਤਾ ਹੂੰ ਆਪਦੇ ਹੱਥਾਂ ਨਾਲ, ਜਿਹੜਾ ਜਿਉਣੇ ਮੋੜ ਨੇ ਹੋਰ ਦੇ ਹੱਥੀਂ ਭੇਜਿਆ ਗਰੀਬ ਲੜਕੀਆਂ ਵਾਸਤੇ, ਜਣੇਪੇ ਵਾਲੀਆਂ ਲੜਕੀਆਂ ਵਾਸਤੇ। ਅਤੇ ਜਿੰਨੇ ਕੱਪੜੇ ਦਿੱਤੇ ਵਿਆਹਾਂ 'ਚ ਮੈਂ ਅਸੀਂ ਮਾਇਆ ਭੇਜੀ, ਉਹਦੀ ਗਿਣਤੀ ਮਿਣਤੀ ਨਹੀਂ ਕੋਈ। ਇੰਨੀਆਂ ਜਿਹੀਆਂ ਗੱਲਾਂ ਕਰਦੇ। ਉਹਨਾਂ ਜਦੋਂ ਮੈਂ ਪੁੱਛਿਆ ਨਾ, ਮੈਂ ਕਿਹਾ ਜਿਉਣਾ ਮੋੜ ਬਦਨਾਮ ਕਰ ਰੱਖਿਆ ਬਜ਼ੁਰਗੋ, ਲੌਂਗੋਵਾਲ ਦੀਆਂ ਧੀਆਂ ਬਾਰੇ ਵੀ ਕੋਈ ਪਤਾ ਹੈ?
ਹੂੰ।
ਕਹਿੰਦੇ ਹਾਂ, ਚਤੁਰੇ ਦਾ ਦੱਸਿਆ ਹੋਇਆ ਸਾਨੂੰ, ਚਤਰਾ ਵਿੱਚ ਸੀ ਉਸ ਦਿਨ ਸਾਡਾ ਜੱਟ ਚਤਰਾ। ਪੰਜ ਕਿੱਲੇ ਜ਼ਮੀਨ ਵੀ ਅੱਜ ਗੁਰੂ ਘਰ ਦੇ ਨਾਂ, ਹੁਣ ਵੀ ਬੋਲਦੇ ਜੱਟ ਚਤਰੇ ਦੀ ਜ਼ਮੀਨ।
ਅੱਛਾ ਜੀ, ਠੀਕ ਹੈ ਜੀ।
ਹਾਂ, ਅਤੇ ਕਹਿੰਦਾ ਮੈਂ ਵਿੱਚ ਸੀ, ਅਸੀਂ ਦਸ ਬਾਰਾਂ ਜਾਣੇ ਸੀ। ਕਹਿੰਦੇ ਸਾਉਣ ਦਾ ਮਹੀਨਾ, ਤੀਆਂ ਦਾ ਮੌਕਾ। ਇਹਨਾਂ ਦੀ ਇੱਕ ਭੈਣ ਸੀ ਗੋਬਿੰਦੀ, ਉਹ ਸਮਾਣੇ ਦੀ ਸੀ, ਉਹ ਧਰਮ ਭੈਣ ਬਣ ਗਈ ਸੀ ਅਤੇ ਉਹਦਾ ਧਰਮ ਭਾਈ ਬਣਿਆ ਹੋਇਆ ਸੀ, ਲੌਂਗੋਵਾਲ ਵਿਆਹੀ ਹੋਈ ਸੀ। ਕਹਿੰਦੇ ਅਸੀਂ ਭੈਣ ਨੂੰ ਸੰਧਾਰਾ ਦੇਣ ਜਾਂਦੇ ਹਰੇਕ ਵਾਰੀ। ਇੱਕ ਭੈਣ ਬਿਸ਼ਨੋ ਸੀ ਇਹਨਾਂ ਦੀ, ਮਾਂ ਜਾਈ ਬਿਸ਼ਨੋ ਇੱਧਰ ਸੁੱਧੇਵਾਲ। ਜਦੋਂ ਉਹਦੇ ਕੋਲ ਸੰਧਾਰਾ ਦੇਣ ਜਾਂਦੇ ਤਾਂ ਇਹਦੇ ਕੋਲ ਵੀ ਜਾਂਦੇ। ਕਹਿੰਦੇ ਅਸੀਂ ਜਦੋਂ ਦਸ ਬਾਰਾਂ ਜਾਣੇ ਗਏ, ਘੋੜੇ ਘੋੜਿਆਂ ਦੇ ਡਾਕੂਆਂ ਦਾ ਉਦੋਂ ਜ਼ਮਾਨਾ ਸੀ, ਲੜਕੀਆਂ ਡਰ ਗਈਆਂ, ਧੀਆਂ ਲੱਗੀਆਂ ਹੋਈਆਂ ਸੀ ਪਿੰਡ ਤੋਂ ਬਾਹਰ ਬਾਹਰ, ਡਰ ਗਈਆਂ ਲੜਕੀਆਂ। ਕਹਿੰਦੇ ਚੀਕਾਂ ਮਾਰਦੀਆਂ ਭੱਜ ਲਈਆਂ ਸਾਨੂੰ।
ਹੂੰ
ਕਹਿੰਦਾ ਜਿਉਣੇ ਨੇ ਬਹੁਤ ਆਵਾਜ਼ਾਂ ਮਾਰੀਆਂ, ਉਹ ਭੈਣੋ, ਉਹ ਬੀਬੀ, ਉਹ ਮੈਂ ਮੌੜਾਂ ਵਾਲਾ ਜਿਉਣਾ, ਮੈਂ ਤੁਹਾਡਾ ਵੀਰ ਹਾਂ। ਲੜਕੀਆਂ 'ਚ ਇਹ ਗੱਲ ਪ੍ਰਚਲਿਤ ਹੁੰਦੀ ਸੀ, ਧੀ ਭੈਣਾਂ ਦਾ ਸਾਂਝੀ ਜਿਉਣਾ ਅਮਰ ਰਹੇ। ਹੈ ਜੀ, ਬੱਗੀ ਬੱਗੀ ਘੋੜੀ ਜਿਉਣੇ ਵੀਰ ਦੀ, ਛਾਲ ਮਾਰ ਕੇ ਨਹਿਰ ਟੱਪ ਜਾਵੇ। ਤੀਆਂ 'ਚ ਗੀਤ ਮੈਂ ਵੀ ਸੁਣਦਾ ਰਿਹਾ। ਅਤੇ ਜਿਉਣੇ ਮੋੜ ਦਾ ਨਾਂ ਇਸ ਕਰਕੇ ਧੀਆਂ ਨੂੰ ਉਹ ਸਭ ਦੀਆਂ ਲੜਕੀਆਂ ਨੂੰ ਧੀਆਂ ਭੈਣਾਂ ਸਮਝਦਾ ਸੀ, ਬਲਕਿ ਹਰੇਕ ਲੜਕੀ 'ਚ ਉਹਦੀ ਦੁਰਗਾ ਬੁੱਧੀ ਸੀ। ਹਰੇਕ ਲੜਕੀ ਨੂੰ ਐਂ ਸਮਝਦਾ ਸੀ ਵੀ ਇਹ ਵੀ ਮਾਤਾ ਹੀ ਤੁਰੀ ਆਉਂਦੀ ਹੈ, ਨੈਣਾ ਦੀ ਵੀ ਤੁਰੀ ਆਉਂਦੀ ਹੈ।
ਠੀਕ ਹੈ ਜੀ।
ਦੁਰਗਾ ਬੁੱਧੀ ਸੀ ਸਭ ਲੜਕੀਆਂ 'ਚ ਉਹਦੀ।
ਚੰਗੇ ਕੰਮ ਵੀ ਕਰਦਾ ਸੀ ਉਹ ਜੀ? ਚੰਗੇ।
ਚੰਗੇ ਕੰਮ ਮੈਂ ਦੱਸ ਗਿਆ, ਬੜੇ ਗਰੀਬਾਂ ਦੇ, ਗਰੀਬ ਲੜਕੀਆਂ ਦੇ ਵਿਆਹ ਕਰਨੇ, ਜਣੇਪੇ ਵਾਲੀਆਂ ਲੜਕੀਆਂ ਨੂੰ ਪੰਜੀਰੀ ਵਾਸਤੇ ਸਮਾਨ ਦੇਣਾ, ਰੁਪਈਏ ਦੇਣੇ, ਕੱਪੜੇ ਦੇਣੇ, ਕਈ ਖੂਹ ਲਵਾਏ ਜਿਉਣੇ ਮੋੜ ਨੇ।
ਹਾਂਜੀ ਹਾਂਜੀ। ਬਾਕੀ ਹੋਰ
ਕਿਸੇ ਦੀ ਧੀ ਜੇ ਘਰੇ ਬੈਠੀ ਹੁੰਦੀ ਹੈ ਜੀ ਅਤੇ ਉਹਨੂੰ ਰੋਟੀ ਨਹੀਂ ਖਾਂਦਾ ਸੀ ਉਹ ਜਿੰਨਾ ਚਿਰ ਉਹ ਧੀ ਦੁਖੀ ਸੁਖੀ ਨਾ ਹੋ ਜਾਂਦੀ।
ਇੱਕ ਮਾਸਟਰ ਜੀ, ਜਿਹੜਾ ਜਿਹੜਾ ਫਿਲਮਾਂ ਦੇ ਵਿੱਚ ਦਿਖਾਇਆ ਗਿਆ ਹੈ ਜਿਉਣਾ ਮੋੜ, ਉਹ ਹਕੀਕਤ ਸੱਚ ਆ ਜਿਹੜਾ ਤੁਸੀਂ ਦੱਸ ਰਹੇ ਹੋ ਕਿ ਇਹ ਸੱਚ ਹੈ?
ਅਜੇ ਇਹ ਵਿਚਾਲੇ ਆਪਣੀ ਗੱਲ। ਹਾਂਜੀ, ਦੇਖੋ ਆਪਾਂ ਨੂੰ ਤਾਂ ਇਹੀ ਸੱਚ ਮੰਨਣਾ ਪਊ। ਜਿਉਣੇ ਮੋੜ ਦਾ ਸਾਰਾ ਇਤਿਹਾਸ ਜੱਟ ਚਾਤਰੇ ਦਾ ਸੁਣਾਇਆ, ਸਾਡੇ ਬਜ਼ੁਰਗਾਂ ਨੂੰ ਸੁਣਾਇਆ ਹੋਇਆ, ਬਜ਼ੁਰਗਾਂ ਦਾ ਮੈਨੂੰ ਸੁਣਾਇਆ ਹੋਇਆ। ਇਸ ਕਰਕੇ ਇਹਨੂੰ ਸੱਚਾ ਅਸੀਂ ਮੌੜਾਂ ਦੇ ਹਾਂ, ਇਹਨੂੰ ਸੱਚ ਮੰਨਣਗੇ ਲੋਕ, ਮੰਨਿਆ ਵੀ ਹੈ।
ਠੀਕ ਹੈ ਜੀ।
ਅਤੇ ਚਤਰਾ ਦੱਸਦਾ ਹੁੰਦਾ ਵਾ ਸਾਡਾ ਚਤਰਾ ਸੂ, ਕਹਿੰਦਾ ਅਸੀਂ ਉਹ ਲੜਕੀਆਂ ਚੀਕਾਂ ਮਾਰਦੀਆਂ ਭੱਜ ਗਈਆਂ, ਕੂਕਾਂ ਮਾਰਦੀਆਂ ਭੱਜ ਗਈਆਂ, ਡਰ ਕੇ ਭੱਜ ਗਈਆਂ। ਮੌੜ ਨੇ ਬਹੁਤ ਹਾਕਾਂ ਮਾਰੀਆਂ, ਉਹ ਭੈਣੋ ਮੈਂ ਜਿਉਣਾ। ਖੈਰ ਕਈ ਲੜਕੀਆਂ ਕਹਿੰਦੇ ਸਾਨੂੰ ਦੇਖ ਕੇ ਐ ਆਪਦੇ ਗਹਿਣੇ ਆਪੇ ਡੇਗ ਗਈਆਂ, ਟੂਮਾਂ ਲਾਹ ਲਾ ਕੇ ਨਾ ਜਿਹੜੇ ਉਹਨਾਂ ਦੇ ਪਾਈਆਂ ਸੀ ਐ ਐ ਸਾਡੇ ਵੱਲ ਐ ਵਗਾਤੀਆਂ ਵੀ ਚੱਲ ਸਾਨੂੰ ਲੁੱਟਣਗੇ ਨਹੀਂ, ਹੱਥੋਂ ਪਾਈ ਕਰਕੇ ਹੱਥੋਂ ਪਾਈ ਕਰਕੇ ਨਹੀਂ ਸਾਡੇ ਤੋਂ ਖੁਦ ਲਾਉਣਗੇ ਵੀ ਆਪਾਂ ਆਪੇ ਦੇ ਜੋ।
ਸਹਿਮ ਗਈਆਂ। ਹੂੰ
ਬਾਹਲੀਆਂ ਭੱਜ ਗਈਆਂ ਅਤੇ ਬਾਹਲੀਆਂ ਐਂ ਗਿਰਾ ਗਈਆਂ। ਕਹਿੰਦੇ ਫਿਰ ਅਸੀਂ ਉਹ ਗਹਿਣੇ ਇਕੱਠੇ ਕਰਕੇ ਪੋਟਲੀ ਬੰਨ੍ਹ ਕੇ ਭੈਣ ਗੋਬਿੰਦੀ ਕੋਲੇ ਗਏ, ਉੱਥੇ ਜਲ ਪਾਣੀ ਛਕਿਆ। ਅਤੇ ਭੈਣ ਨੂੰ ਮੈਂ ਦੱਸ ਚੁੱਕਿਆ ਇਸ ਇਹਦੇ ਬਾਰੇ 'ਚ, ਭੈਣ ਨੂੰ ਸਾਰੀ ਗੱਲ ਦੱਸੀ ਵੀ ਲੋਕ ਤੈਨੂੰ ਉਲਾਂਭੇ ਵੀ ਦੇਣਗੇ ਕੱਲ੍ਹ ਨੂੰ ਵੀ ਤੇਰਾ ਵੀਰ ਸਾਨੂੰ ਲੁੱਟਣ ਆ ਪਿਆ। ਨਾ ਭੈਣ, ਮੈਂ ਲੁੱਟਣ ਨਹੀਂ ਆਇਆ, ਗੱਲ ਤਾਂ ਇਹ ਹੋਈ ਸੀ, ਆਹ ਫੜ ਟੂਮਾਂ ਦੀ ਪੋਟਲੀ, ਇੱਕ ਕਹਿੰਦੇ ਦੋ ਦੋ ਰੁਪਈਆਂ ਦੀ ਇੱਕ ਇੱਕ ਪੋਟਲੀ ਦਿੱਤੀ ਚਾਂਦੀ ਦੇ ਰੁਪਈਆਂ ਦੀ। ਭੈਣ ਸਭ ਨੂੰ ਸੁਨੇਹੇ ਲਾ ਦੀ ਮੇਰੇ ਕੋਲੇ ਨੇ ਟੂਮਾ, ਜਿਹੜੀ ਭੈਣ ਲੈਣ ਆਊ ਜੀ ਭੈਣ ਦਾ ਸਮਾਨ ਹੋਊ, ਉਹਨਾਂ ਨੂੰ ਦੋ ਦੋ ਰੁਪਈਏ ਵੀ ਦੇ ਮੇਰੇ ਵੱਲੋਂ, ਮੈਂ ਉਹਨਾਂ ਦਾ, ਜਿੱਥੇ ਤੂੰ ਮੇਰੀ ਭੈਣ ਆ ਉਹ ਸਾਰੀਆਂ ਮੇਰੀਆਂ ਭੈਣਾਂ ਨੇ।
ਠੀਕ ਹੈ, ਠੀਕ ਹੈ, ਠੀਕ ਹੈ।
ਭੈਣੇ ਮੈਂ ਤਾਂ ਸਭ ਨੂੰ ਨੈਣਾਂ ਦੇਵੀ ਦਾ ਰੂਪ ਹੀ ਸਮਝਦਾ।
ਅੱਛਾ ਜੀ।
ਹਾਂ, ਐਡਾ ਤੀ ਹੈ ਨਾ।
ਅੱਛਾ।
ਧੀ ਭੈਣਾਂ ਦਾ ਸਾਂਝੀ ਜਿਉਣਾ ਅਮਰ ਕਹਾ ਗਿਆ, ਅਮਰ ਕਹਾ ਗਿਆ, ਧੀ ਭੈਣਾਂ ਦਾ ਸਾਂਝੀ ਕਹਾ ਗਿਆ। ਨਹੀਂ ਲੁੱਟੀਆਂ ਧੀਆਂ, ਨਹੀਂ ਲੁੱਟੀਆਂ ਧੀਆਂ, ਨਹੀਂ ਲੁੱਟੀਆਂ ਧੀਆਂ ਦੇ ਕੇ ਭੀਮ ਹਵਾਲ ਗਿਆ। ਮਿਲਣ ਭੈਣ ਨੂੰ ਜਿਉਣਾ ਯੋਧਾ, ਧਰਮੀ ਡਾਕੂ ਲੌਂਗੋਵਾਲ ਗਿਆ। ਆ ਅਸਲ 'ਚ ਅਸਲੀਅਤ ਆ ਸੀ।
ਤੁਸੀਂ ਕਿੰਨਾ ਕੁ ਮਾਣ ਮਹਿਸੂਸ ਕਰਦੇ ਹੋ ਜਿਉਣਾ ਮੋੜ ਤੁਹਾਡੇ ਪਿੰਡ ਮੌੜਾਂ ਦਾ?
ਕਿਆ ਬਾਤ ਹੈ, ਸਾਡੇ ਸਾਨੂੰ ਫਖਰ ਹੈ ਵੀ ਜਿਉਣਾ ਮੌੜ ਅੱਜ ਸਾਡਾ ਘਰ ਘਰ ਦੁਨੀਆ ਦੇ ਵਿੱਚ ਜਿਉਣੇ ਮੌੜ ਦਾ ਨਾਂ ਚਲਿਆ ਗਿਆ। ਵੈਸੇ ਤਾਂ ਅਸੀਂ ਫਿਲਮਾਂ ਵਾਲਿਆਂ ਦਾ ਜਾਂ ਗੀਤਾਂ ਵਾਲਿਆਂ ਦਾ ਵੀ ਧੰਨਵਾਦ ਕਰਦੇ, ਬੇਸ਼ੱਕ ਉਹਨਾਂ ਨੇ ਸੱਚ ਨੂੰ ਨਹੀਂ ਛੋਹਿਆ, ਕਲਪਨਾ ਦਾ ਹੀ ਆਸਰਾ ਲਿਆ, ਝੂਠ ਵੱਢਿਆ ਉਹਨਾਂ ਨੇ, ਪਰ ਉਸ ਬਹਾਨੇ ਸਾਡਾ ਜਿਉਣਾ ਮੌੜ ਬੱਚੇ ਬੱਚੇ ਤੱਕ ਚਲਾ ਗਿਆ, ਹੈ ਨਾ।
ਹਾਂ, ਜਿਉਣਾ ਬੱਚੇ ਦੀ ਜ਼ਬਾਨ ਤੇ ਆਏ ਤਾਂ। ਠੀਕ ਹੈ ਜੀ, ਠੀਕ ਹੈ।
ਹਾਂ, ਚਲਾ ਗਿਆ।
ਨਾਂ ਰੋਸ਼ਨ ਕਰਤਾ ਉਹਦਾ।
ਹਾਂ, ਅਤੇ ਇਸ ਗੱਲੋਂ ਉਹਨਾਂ ਦਾ ਧੰਨਵਾਦ ਹੀ ਹੈ। ਬੇਸ਼ੱਕ ਉਹ ਮੌੜੀ ਆ ਕੇ ਕਿਸੇ ਨੇ ਸਾਡੇ ਤੋਂ ਰਾਏ ਨਹੀਂ ਲਈ, ਕਿਸੇ ਨੇ ਇਤਿਹਾਸ ਪੁੱਛਣ ਦਾ ਯਤਨ ਨਹੀਂ ਕੀਤਾ।
ਬਾਕੀ ਜਦੋਂ ਨੈਣਾ ਦੇਵੀ ਤੇ ਮੱਥਾ ਟੇਕਣ ਵਾਸਤੇ ਗਿਆ, ਉਹ ਸੁੱਖ ਸੁੱਖੀ ਹੋਈ ਸੀ ਉਹਦੀ, ਉਹ ਉਹਦੇ ਬਾਰੇ ਵਿਸਤਾਰ ਦੇ ਵਿੱਚ ਥੋੜ੍ਹੀ ਜਿਹੀ ਸ਼ਾਰਟ ਦੇ ਵਿੱਚ ਦੱਸੋ।
ਹਾਂ, ਜਦੋਂ ਅਸ਼ਟਮੀ ਸਾਉਣ ਦਾ ਮਹੀਨਾ, ਉੱਥੇ ਗਿਆ ਜਿਉਣਾ ਮੌੜ ਛਾਤਰ ਚੜ੍ਹਾਉਣ, ਉੱਥੇ ਮੁਖਬਰ ਨੇ ਦੱਸ ਦਿੱਤਾ ਪੁਲਿਸ ਨੂੰ ਵੀ ਅਸ਼ਟਮੀ ਨੂੰ ਜਿਉਣਾ ਮੌੜ ਖੁਦ ਛਤਰ ਚੜ੍ਹਾਉਣ ਆਊਗਾ।
ਠੀਕ ਹੈ ਜੀ।
ਗਿਆ ਵੀ, ਪਰ ਉੱਥੇ ਇਹ ਸੁਣਿਆ ਸਾਡੇ ਇੱਕ ਇੱਧਰ ਜ਼ਿਮੀਂਦਾਰ ਹੁੰਦਾ ਮੱਲ ਸਿੰਘ, ਉਹ ਉਹਨਾਂ ਨੂੰ ਅਸੀਂ ਆਮ ਤੌਰ 'ਤੇ ਲੋਕ ਮੱਲੀ ਕਹਿ ਦਿੰਦੇ। ਚਾਤਰੇ ਦਾ ਬੜਾ ਆਉਣ ਜਾਣ ਸੀ ਉਹਨਾਂ ਦੇ ਜ਼ਿਮੀਂਦਾਰ, ਹੁਣ ਤਾਂ ਕਿੱਦਾਂ ਦੇ ਚਲੇ ਗਏ ਵਿਚਾਰੇ। ਅਤੇ ਚਾਤਰੇ ਨੇ ਉੱਥੇ ਦੱਸੀ ਹੋਈ ਸੀ, ਕਹਿੰਦਾ ਜਦੋਂ ਜਿਉਣੇ ਮੌੜ ਨੇ ਮਾਤਾ ਦੇ ਕਹੇ ਤੋਂ ਛਾਲ ਮਾਰੀ ਪਹਾੜ ਤੋਂ ਮਾਰੀ ਸੀ, ਅਤੇ ਸ਼ਰਤ ਰੱਖੀ ਸੀ ਵੀ ਮੁੜ ਕੇ ਨਾ ਦੇਖੀ। ਦੇਵੀ ਦੇਵਤਿਆਂ ਦੇ ਚਲੋ ਸ਼ਰਤਾਂ ਹੁੰਦੀਆਂ ਨੇ ਇਸ ਤਰ੍ਹਾਂ, ਦੇਵੀ ਬਾਤਾਂ ਨੇ, ਅਤੇ ਆਸਤਿਕ ਲੋਕ ਤਾਂ ਮੰਨਣਗੇ। ਕਹਿੰਦੇ ਜਦੋਂ ਛਾਲ ਮਾਰੀ ਚਤਰਾ ਕਹਿੰਦਾ ਕਹਿੰਦਾ ਚਤਰਾ ਚਾਚੂ ਕਹਿੰਦਾ ਹੁੰਦਾ ਜਿਉਣੇ ਮੌੜ ਨੂੰ, ਭਤੀਜਾ ਲੱਗਦਾ ਸੀ ਘਰਾਂ 'ਚੋਂ, ਕਿਉਂ ਜੱਟ ਜਿਉਣਾ ਮੌੜ ਵੀ ਜੱਟ ਸੀ, ਚਤਰਾ ਵੀ ਜੱਟ ਸੀ। ਕਹਿੰਦਾ ਮੈਂ ਜਿਉਣੇ ਮੌੜ ਦੇ ਚਾਚੂ ਦੇ ਫਿਕਰ 'ਚ ਇੱਕ ਲੱਖ ਤੇ ਗਿਆ ਪਹਾੜ ਉਤਰ ਕੇ, ਕਿਤੇ ਡਿੱਗ ਪਿਆ ਕਰਾਂ ਕਦੇ, ਬਹੁਤ ਫਿਕਰ 'ਚ ਵੀ ਉਹ ਤਾਂ ਨਹੀਂ ਬਚਿਆ ਹੋਣਾ, ਬੇਟੀ ਨੂੰ ਛਾਲ ਮਾਰੀ। ਪਰ ਵਿਗੜਿਆ ਕਹਿੰਦੇ ਕੁਛ ਨਹੀਂ, ਜਿਉਣੇ ਮੌੜ ਦੇ ਇੱਕ ਲੱਤ 'ਤੇ ਰੋੜਾ ਲੱਗਿਆ ਹੋਇਆ ਸੀ, ਡਲਾ ਪੱਥਰ।
ਉਹ ਜ਼ਖਮੀ ਕਹਿੰਦਾ ਐ ਮੇਰੇ ਦੇਖਦੇ ਦੇਖਦੇ ਕਹਿੰਦਾ ਉਹ ਇੱਕ ਗੁਫਾ 'ਚ ਵੜ ਗਿਆ। ਕਹਿੰਦਾ ਮੈਂ ਵੀ ਵੜ ਗਿਆ।
ਠੀਕ ਆ ਜੀ।
ਚਤੁਰੇ ਦੱਸਣ ਦੀਆਂ ਬਾਤਾਂ ਨੇ। ਕਹਿੰਦਾ ਮੈਨੂੰ ਕਿਹਾ ਵੀ ਚਤੁਰਿਆ ਮੈਂ ਤਾਂ ਹੁਣ ਫੜਿਆ ਜਾਊਂ। ਕਹਿੰਦਾ ਮੈਥੋਂ ਮੈਨੂੰ ਮਾਂ ਨੇ ਕਿਹਾ ਸੀ, ਨੈਣਾ ਦੇਵੀ ਨੇ, ਵੀ ਮੁੜ ਮੁੜ ਕੇ ਨਾ ਝਾਕੀ, ਮੈਥੋਂ ਝਾਕਿਆ ਗਿਆ, ਮਾਤਾ ਰੁੱਸ ਗਈ।
ਮੁੜ ਕੇ ਨਾ ਜਾ ਕੇ।
ਮੈਨੂੰ ਮਾਤਾ ਦੀ ਰੁੱਸੀ ਹੋਈ ਦੀ ਮੁੜਦੀ ਦੀ ਪਿੱਠ ਦਿਸੀ। ਮੈਂ ਤਾਂ ਹੁਣ ਮੌਨ ਧਾਰੂੰਗਾ ਮਾਤਾ ਦੇ ਨਾਂ ਤੇ, ਪੱਕਾ ਹੀ ਮੌਨ, ਮੈਂ ਨਹੀਂ ਅੱਜ ਤੋਂ ਬੋਲੂੰਗਾ, ਮੈਥੋਂ ਗਲਤੀ ਹੋ ਗਈ ਹੈ, ਤੂੰ ਹੁਣ ਵਗ ਜਾ ਇੱਥੋਂ, ਮੈਨੂੰ ਤਾਂ ਘੇਰਾ ਪਊਗਾ, ਪੱਕਾ ਪਊਗਾ। ਕਹਿੰਦਾ ਮੈਂ ਮੁੜਾ ਨਾ ਚਤਰਾ ਤੂੰ। ਕਹਿੰਦਾ ਕਹਿੰਦਾ ਮੈਂ ਚਾਚੂ ਕਿਵੇਂ ਵਗ ਜਾ ਤੈਨੂੰ ਛੱਡ ਕੇ? ਕਹਿੰਦਾ ਫਿਰ ਮੈਨੂੰ ਗਾਲਾਂ ਦੇ ਕੇ ਭੇਜਿਆ ਵੀ ਤੂੰ ਫੜਿਆ ਜਾਵੇਂਗਾ, ਜਾ। ਕਹਿੰਦਾ ਮੈਨੂੰ ਮੱਲੋ ਮੱਲੀ ਗੁਫਾ ਚੋਂ ਕੱਢਿਆ, ਉਹ ਚੋਂ ਗੁਫਾ ਚੋਂ ਕੱਢਿਆ। ਕਹਿੰਦਾ ਘੇਰਾ ਸੱਚੀਓ ਪੈ ਗਿਆ, ਸੱਚਮੁੱਚ ਪੈ ਗਿਆ ਘੇਰਾ। ਕਹਿੰਦਾ ਮੈਂ ਨਹੀਂ ਗਿਆ ਵੀ ਦੇਖਾਂਗੇ ਕੀ ਬਣੂਗਾ। ਕਹਿੰਦਾ ਲੋਕਾਂ ਦਾ ਇਕੱਠ ਹੋ ਗਿਆ, ਪੁਲਿਸ ਆ ਗਈ। ਕਹਿੰਦਾ ਵਿੱਚ ਹੀ ਮੈਂ ਖੜਾ। ਕਹਿੰਦਾ ਫਿਰ ਅੰਗਰੇਜ਼ ਅਫਸਰ ਇਹ ਬਾਤ ਤੇ ਪਹੁੰਚ ਗਏ ਵੀ ਇਹ ਤਾਂ ਕੋਈ ਸੰਤ ਹੈ, ਕਿਉਂਕਿ ਸੰਤਾਂ ਦਾ ਰੂਪ ਬਣਾਇਆ ਸੀ ਨਾ ਇੱਥੇ, ਹਾਂ ਭੇਸ ਬਦਲਿਆ ਹੋਇਆ ਸੀ, ਮੋਨੀ ਵੀ ਬਣਿਆ ਹੋਇਆ ਸੀ, ਮੌਨ ਰੱਖਿਆ ਸੀ।
ਹੂੰ, ਪੇਸ਼ ਹੋਇਆ ਸੀ। ਹੂੰ ਹੂੰ।
ਸੰਤਾਂ ਨੇ ਕਿਹਾ ਸੀ, ਮੋਹਨਦਾਸ ਜੀਆਂ ਨੇ, ਮੋਹਨਪੁਰੀ ਜੀਆਂ ਨੇ, ਇੱਥੇ ਸਾਡੇ ਜਿਹੜੀ ਹੈ ਸੋਲਰ ਘਾਟ ਦੇ ਗਾਹਾਂ ਇੱਕ ਡੇਰਾ ਹੈ, ਕਿਲੋਮੀਟਰ ਤੇ ਡੇਢ ਕਿਲੋਮੀਟਰ ਤੇ ਮੋਹਨਪੁਰੀ ਦਾ।
ਅੱਛਾ।
ਉਹ ਸੰਤਾਂ ਨੇ ਚੋਲਾ ਦਿੱਤਾ ਸੀ, ਉਹਨਾਂ ਨੇ ਮੌਨ ਧਾਰਨ ਵਾਸਤੇ ਕਿਹਾ ਸੀ ਵੀ ਚੋਲਾ ਤਾਂ ਪਾਵਾਂਗੇ ਜੇ ਕੋਈ ਸਾਧੂਆਂ ਵਾਲਾ ਕਰਮ ਕਰੇਗਾ, ਸਾਧੂਆਂ ਵਾਲਾ ਚੋਲਾ ਫੇਰ ਮਿਲੂ। ਕਹਿੰਦਾ ਦੱਸੋ ਜੀ। ਕਹਿੰਦੇ ਫਿਰ ਮੌਨ ਰੱਖ ਲਈ, ਫਾਇਦਾ ਹੈ। ਉਹ ਸ਼ਾਸਤਰਾਂ 'ਚ ਵੀ ਆਉਂਦਾ ਹੁੰਦਾ ਮੌਨ ਵਿਆਖਿਆ ਪ੍ਰਗਟ ਤੇ ਪਰਬ੍ਰਹਮ ਤਤਵਮ, ਹੈ ਨਾ। ਭਗਵਾਨ ਨੇ ਵੀ ਕਿਹਾ ਮੌਨਮ ਚੈ ਵਸਮੀ, ਵੀ ਮੌਨ ਮਈ ਹੈ ਭਗਵਾਨ ਕਹਿੰਦੇ, ਇਹਦੇ ਨਾਲ ਪਰਮਾਤਮਾ ਤਤਵ ਪ੍ਰਗਟ ਹੋ ਜਾਂਦਾ ਹੈ। ਉਹ ਸੰਤ ਸਮਝ ਲਿਆ ਅੰਗਰੇਜ਼ ਅਫਸਰਾਂ ਨੇ, ਕਹਿੰਦੇ ਇਹ ਤਾਂ ਕੋਈ ਸੰਤ ਫੜਿਆ ਗਿਆ, ਇਹ ਜਿਉਣਾ ਮੋੜ ਨਹੀਂ ਹੈ। ਪਰ ਪਰ ਉਹਦੇ ਨੱਕ ਤੇ ਨਿਸ਼ਾਨ ਜਿਹੜਾ ਬੱਗੀ ਘੋੜੀ ਨੇ ਪਾਤਾ ਸੀ ਮਾਰ ਕੇ ਪੌੜ, ਇੱਥੇ ਸਾਡੇ ਲਾਗੇ ਗੁੱਜਰਾਂ ਕੋਲ ਹੀ ਪਾਇਆ ਸੀ, ਮੈਂ ਦੱਸਿਆ ਹੋਇਆ ਪਹਿਲਾਂ,
ਹੂੰ।
ਉਹ ਨਿਸ਼ਾਨ ਪੱਕਾ ਸੀ। ਉਹ ਸਾਰੇ ਮਸ਼ਹੂਰ ਸੀ ਵੀ ਉਹਦੇ ਨੱਕ ਤੇ ਨਿਸ਼ਾਨ ਹੈ। ਪੁਲਿਸ ਤਾਂ ਹਜ਼ਾਰ ਰੁਪਈਆ ਇਨਾਮ ਕਿਹਾ ਸੀ ਉਹਨਾਂ 'ਚ ਦਿਨਾਂ 'ਚ ਜਿਉਣੇ ਮੋੜ ਦਾ।
ਬਿਲਕੁਲ, ਹਾਂਜੀ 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 ਹਾਂਜੀ।
ਕਹਿੰਦੇ ਨਿਸ਼ਾਨ ਹੈ ਗੱਲ ਤਾਂ। ਉਹ ਮੁਖਬਰ ਕਹਿੰਦਾ ਇਹੀ ਜਿਉਣਾ ਮੋੜ ਹੈ, ਬੋਝ ਨੇ ਕਹਿੰਦਾ ਇਹੀ ਹੈ। ਉਹ ਕਹਿੰਦੇ ਸੰਤ ਹੈ, ਮਸਤੀ ਚ ਘਾਲ ਮਸਤ ਫਕੀਰ ਹੈ ਕੋਈ, ਮਸਤੀ ਚ ਆ ਕੇ ਮਾਰਤੀ ਪਹਾੜ ਤੋਂ ਛਾਲ। ਅੱਗੇ ਸਾਧੂਆਂ ਦਾ ਬੜਾ ਆਦਰ ਸਤਿਕਾਰ ਹੁੰਦਾ ਵੀ ਸ਼ਰਾਪ ਨਾ ਦੇ ਦੇਣ, ਪਾਪ ਨਾ ਲੱਗ ਜੇ। ਤੇ ਮਹਾਰਾਜ ਉੱਥੋਂ ਫਿਰ ਅਖੀਰ ਨੂੰ ਮੈਂ ਸੰਖੇਪ ਚ ਦੱਸਾਂ, ਸ਼ਨਾਖਤ ਕਰਨ ਵਾਸਤੇ ਸਾਡੇ ਪਿੰਡ ਦੇ ਨਜ਼ਦੀਕ ਲਿਆਏ, ਸੰਗਰੂਰ ਲਿਆਏ।
ਸਾਡੇ ਰਾਜਾ ਹੁੰਦਾ ਸੰਗਰੂਰ ਵਾਲਾ, ਤੇ ਇੱਥੇ ਲਿਆਂਦਾ। ਇੱਥੇ ਸਾਡੇ ਪਿੰਡ ਦੇ ਲੋਕ ਬੁਲਾਏ, ਬਾਘ ਸਿੰਘ ਨੰਬਰਦਾਰ, ਬੱਗਾ ਸਿੰਘ ਨੰਬਰਦਾਰ, ਇਹ ਮੁਲਾਕਾਤ ਕਰਨਗੇ। ਸੰਤ ਰੂਪ ਦੇਖ ਕੇ ਇਹਨਾਂ ਨੇ ਪਛਾਣ ਤਾਂ ਲਿਆ ਵੀ ਮੌੜ ਹੈ ਸਾਡਾ। ਸਾਡੇ ਮੌੜਾਂ ਦੇ ਲੋਕ ਬਾਹਲਾ ਪੱਖ ਕਰਦੇ ਸੀ ਵੀ ਚੰਗੇ ਕੰਮ ਕਰਦਾ ਹੈ ਨਾ, ਗਰੀਬਾਂ ਦੀ ਸਹਾਇਤਾ ਕਰਦਾ, ਲੜਕੀਆਂ ਨੂੰ ਵਸਾਉਂਦਾ, ਲੜਕੀਆਂ ਦੇ ਵਿਆਹ ਕਰਦਾ, ਵੱਡੇ ਕੰਮ ਕਰਦਾ। ਸਭ ਲੋਕ, ਸਭ ਲੜਕੀਆਂ ਖੁਸ਼ ਦੀਆਂ ਜਿਉਣੇ ਮੋੜ ਤੇ ਵੀ ਸਾਨੂੰ ਭੈਣਾਂ ਸਮਝਦਾ, ਫਖਰ ਸੀ। ਸਾਡੇ ਲੋਕ ਪੱਖ ਕਰਦੇ। ਜਦੋਂ ਮੁਲਾਕਾਤ ਕਰਨ ਗਏ ਨੰਬਰਦਾਰ ਦੋ, ਤਾਂ ਕਹਿੰਦੇ ਐ ਦੋ ਦੋ ਆਨੇ ਕੱਢ ਕੇ ਮੱਥਾ ਵੀ ਟੇਕਿਆ, ਸੰਤ ਸਮਝ ਕੇ ਜਾਣ ਕੇ ਚੱਕਰ ਚ ਪਾਉਣ ਦੇ ਮਾਰੇ, ਨਮੋ ਨਾਰਾਇਣ ਮਹਾਰਾਜ ਜੀ।
ਹੂੰ।
ਐ ਐ ਜਿਉਣੇ ਮੋੜ ਨੇ ਵੀ ਹੱਥ ਕਰੇ, ਸਿਆਣ ਜਿਉਣੇ ਮੋੜ ਨੇ ਵੀ ਲਈ, ਬਾਗ ਸਿੰਘ ਬੱਗਾ ਸਿੰਘ ਨੰਬਰਦਾਰ ਨੇ ਸਾਡੇ, ਹਾਂ ਵੀ ਵੀ ਇਹ ਬਾਤ ਨੂੰ ਮਜ਼ਬੂਤ ਕਰਨ ਵਾਸਤੇ, ਵਿਸ਼ਵਾਸ ਦਿਵਾਉਣ ਵਾਸਤੇ ਇਹਨਾਂ ਨੂੰ ਮੱਥਾ ਟੇਕਿਆ ਮੈਨੂੰ।
ਜੀ ਲਏ ਹਾਂ ਹਾਂ ਵੀ ਪਾਂਗੇ ਪਾਂਗੇ। ਠੀਕ ਹੈ ਜੀ। ਠੀਕ।
ਤੇ ਮੁਲਾਕਾਤ ਇਸ ਤਰ੍ਹਾਂ ਦੀ। ਪਰ ਮੁਖਬਰ ਨੇ ਫੇਰ ਦੱਸਿਆ, ਉਦੋਂ ਛੱਡਣ ਦਾ ਵਿਚਾਰ ਕਰ ਲਿਆ। ਉੱਥੇ ਚਾਤਰਾ ਫੜਿਆ ਗਿਆ ਸੀ ਨੈਣਾ ਦੇਵੀ ਤੇ।
ਅੱਛਾ।
ਚਾਤਰਾ ਕਿਉਂ ਫੜਿਆ ਗਿਆ ਉੱਥੇ ਇਕੱਠ 'ਚ? ਉਹ ਕਹਿੰਦਾ ਤੁਸੀਂ ਇਹ ਕਿਉਂ ਫੜ ਰੱਖਿਆ ਸਾਧ, ਚੋਰ ਦੇ ਭੁਲੇਖੇ ਸਾਧ ਕਿਉਂ ਫੜਿਆ? ਉਹ ਮੂਰਖੋ, ਜਿਉਣੇ ਮੌੜ ਦੇ ਮੇਰੇ ਵਰਗੇ ਥੋੜੇ ਚੇਲੇ ਚਪਟੇ ਨੇ, ਉਹ ਖੁਦ ਕਿਉਂ ਆਉਂਦਾ, ਖੁਦ ਕਿਉਂ ਆਉਂਦਾ ਉਹ ਛਾਤਰ ਚੜਾਉਣ? ਕੋਈ ਚੇਲੇ ਨੂੰ ਭੇਜ ਦਿੰਦਾ।
ਠੀਕ ਹੈ ਜੀ।
ਮੈਂ ਭੇਜਿਆ, ਮੈਂ ਉਹਦਾ ਚੇਲਾ, ਮੇਰਾ ਨਾਮ ਚਾਤਰ ਹੈ, ਛਾਤਰ ਤਾਂ ਚਾਤਰ ਨੇ ਚੜਾਇਆ, ਮੈਨੂੰ ਲਓ ਜਿਹੜੇ ਫਾਇਲ ਲਾਉਂਦੇ ਹੋ। ਆਹ ਗੱਲ ਹੋਈ।
ਠੀਕ
ਤੇ ਉੱਥੇ ਫਿਰ ਇਹਨੂੰ ਲੁਧਿਆਣੇ ਭੇਜਤਾ ਚਾਤਰੇ ਨੂੰ, ਉੱਥੋਂ ਕਾਲੇ ਪਾਣੀ ਕਿਸ਼ਨੇ ਕੋਲੇ ਭੇਜਤਾ। ਇਹ ਗੱਲ ਚਾਤਰ ਸਮਝ ਆ ਗਈ।
ਠੀਕ ਠੀਕ ਹੈ ਜੀ।
ਹਾਂ, ਉੱਥੇ ਫਿਰ ਇੱਕ ਮਹੀਨਾ ਕੀ ਰਹੇ ਤੇ ਉਹ ਚਾਤਰਾ ਚਾਤਰਾ ਬਹੁਤ ਔਖਾ ਹੋਇਆ, ਉਹਨੇ ਸੁੱਖ ਸੁੱਖ ਲਈ ਸੀ।
ਅੱਛਾ।
ਉੱਥੇ ਡਾਂਸ ਬਹੁਤ ਆ, ਡਾਂਸ ਹੀ ਮਾਰ ਦਿੰਦਾ ਬੰਦੇ ਨੂੰ, ਇੱਕ ਇੱਕ ਖਾਰਾ ਪਾਣੀ ਉਹ ਮਾਰ ਦਿੰਦਾ।
ਅੱਛਾ। ਠੀਕ ਹੈ।
ਤੇ ਕਿਸ਼ਨਾ ਤਾਂ ਬਾਹਲਾ ਕਰੜਾ ਬੰਦਾ ਸੀ, ਬਾਹਲੇ ਮਜ਼ਬੂਤ ਲੋਹੇ, ਉਹ ਤਾਂ ਮਾਨੋ ਲੋਹ ਪੁਰਸ਼ੇ ਸੀ ਕਿਸ਼ਨਾ ਤਾਂ, ਮੱਛਰੇ ਮਰੀ ਜਾਂਦਾ ਉਹਦੇ ਡਾਂਸ ਹੀ ਲੜ ਲੜ ਮਰੀ ਜਾਂਦਾ, ਐਡਾ ਕਰੜਾ ਬੰਦਾ ਸੀ। ਉਹ ਕਹਿੰਦਾ ਤਾਊ ਮੈਂ ਤਾਂ ਮਰ ਜੂ। ਸੁੱਖ ਸੁੱਖੀ ਉੱਥੇ ਵੀ ਅਸੀਂ ਤਾਂ ਇਹ ਜ਼ਮੀਨ ਜਿਹੜੀ ਮੇਰੇ ਕੋਲ ਪੰਜ ਕਿੱਲੇ ਹੈ, ਮੈਂ ਤਾਂ ਗੁਰੂ ਘਰ ਦੇ ਦੂਧਾਧਾਰੀ ਜੀ ਦੇ ਸਥਾਨ ਦੇ ਨਾਮ ਲਵਾ ਦੂੰਗਾ। ਹੁਣ ਗੁਰੂ ਘਰ ਹੈ
ਠੀਕ ਹੈ ਜੀ।
ਵੀ ਅਸੀਂ ਇੱਥੋਂ ਰਿਹਾ ਹੋ ਜਾਈਏ, ਸਾਨੂੰ ਇੱਥੋਂ ਲੈ ਚੱਲ ਪਊਗਾ ਸੱਚੇ ਪਾਤਸ਼ਾਹ। ਤੇ ਉਹ ਆ ਗਏ ਸੀ ਫਿਰ, ਇਹ ਗੱਲ ਬਾਅਦ ਦੀ ਹੈ, ਦੋਨੇ ਉੱਥੇ ਕਿਸੇ ਤਰੀਕੇ ਆ ਗਏ ਸੀ, ਛੱਡਤੇ ਤੇ ਅੰਗਰੇਜ਼ ਨੇ। ਉੱਥੇ ਕੰਮ ਕੀਤਾ ਸੀ ਇਹਨਾਂ ਨੇ, ਬਹੁਤ ਕੁਰਬਾਨੀ ਕੀਤੀ ਸੀ।
ਉਹ ਮੈਂ ਦੱਸ ਚੁੱਕਿਆ। ਇੱਥੋਂ ਫਿਰ ਚਤਰਾ ਚਤਰੇ ਨੇ ਆਪਦੇ ਸਿਰ ਲੈ ਲਿਆ ਕੇਸ ਵੀ ਤੇਰਾ ਫਰਜ਼ ਬਣਦਾ ਹੁਣ। ਸੰਗਰੂਰ ਆ ਗਿਆ, ਸੰਗਰੂਰ ਬਾਘ ਸਿੰਘ ਬੱਗਾ ਸੂ ਨੰਬਰਦਾਰਾਂ ਨੇ ਪੂਰੀ ਪੂਰੀ ਜਚਾ ਦਿੱਤੀ। ਫੇਰ ਛੱਡਣ ਦਾ ਵਿਚਾਰ ਕਰ ਲਿਆ ਵੀ ਜਿਉਣਾ ਮੋੜਨੇ ਤਾਂ ਸੰਤ ਹੈ ਕੋਈ। ਉਹੀ ਮੁਕਬਰ, ਮੁਕਬਰ ਦਾ ਨਾਮ ਵੀ ਮੈਂ ਸੁਣਿਆ ਕਹਿੰਦੇ ਬਚਨਾ ਸੀ ਸ਼ਾਇਦ।
ਠੀਕ ਹੈ ਜੀ।
ਹਾਂ, ਤੇ ਉਹ ਕਹਿੰਦਾ ਇਹੀ ਹੈ, ਇਹਦੀ ਭੈਣ ਨੂੰ ਲਿਆਓ ਸੁੱਧੇਵਾਲ ਤੋਂ, ਉਹ ਦੱਸੂਗੀ। ਉੱਥੇ ਬੰਦੇ ਭੇਜੇ, ਕਹਿ ਦਿੱਤਾ ਤੇਰੇ ਭਾਈ ਨੂੰ ਫਾਹਾ ਲੱਗਣਾ ਹੈ, ਆਖਰੀ ਮੁਲਾਕਾਤ ਕਰ ਲੈ। ਵਿਸ਼ਨੂੰ ਸੀ ਉਹਦਾ ਨਾਮ। ਉਹ ਆਈ, ਜਦੋਂ ਦੇਖਿਆ ਪਿੰਜਰੇ 'ਚ ਪਾਇਆ ਹੋਇਆ, ਉਹ ਭੈਣ ਦੇ ਨੇਤਰਾਂ 'ਚ ਨੀਰਾ, ਭੁੱਬਾ ਮਾਰਨ ਲੱਗ ਗਈ। ਦੱਸ ਕਦ ਹੋਇਆ ਵੇ, ਦੱਸ ਕਦ ਹੋਇਆ ਡਾਕੂ ਤੋਂ ਫਕੀਰ ਵੇ, ਵਿਸ਼ਨੂੰ ਬੁਲਾਵੇ ਬੋਲਦਾ ਨੀ ਵੀਰ ਵੇ, ਵਿਸ਼ਨੂੰ ਬੁਲਾਵੇ ਬੋਲਦਾ ਨੀ ਵੀਰ ਵੇ। ਫਿਰ ਪੱਕਾ ਯਕੀਨ ਹੋ ਗਿਆ ਵੀ ਇਹਦੀ ਭੈਣ ਰੋਪੀ ਸਾਮਈ ਹੈ।
ਹਾਂ, ਸਾਵੇਂ ਹੀ ਹੈ।
ਫਿਰ ਕਹਿੰਦੇ ਉੱਥੇ ਨਹੀਂ ਮ੍ਰਿਤੂ ਹੋਈ, ਜਿਹੜਾ ਪ੍ਰਸ਼ਨ ਆਪਨੇ ਕੀਤਾ ਨਾ, ਉੱਥੇ ਨਹੀਂ ਮ੍ਰਿਤੂ ਹੋਈ, ਉੱਥੇ ਨਹੀਂ।
ਹੂੰ ਹੂੰ
ਉੱਥੋਂ ਫਿਰ ਸੰਗਰੂਰ ਆਏ ਸੀ, ਸੰਗਰੂਰ ਤੋਂ ਫਿਰ ਇਹ ਰੋਹਤਕ ਭੇਜਿਆ। ਇਹ ਸਾਡਾ ਜੀਂਦ ਰਿਆਸਤ 'ਚ ਪੈਂਦਾ ਸੀ ਪਿੰਡ ਮੌੜਾ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਤੇ ਰੋਹਤਕ 'ਚ ਹਿਸਾਰ, ਹਿਸਾਰ ਭੇਜਿਆ। ਇਹ ਹਿਸਾਰ ਸਾਡੀ ਰਿਆਸਤ, ਇਹ ਜੀਂਦ ਰਿਆਸਤ 'ਚ ਪੈਂਦਾ ਸੀ। ਹੋਣੀ ਨੇ ਹਿਸਾਰ 'ਚ, ਹਾਂ ਹੋਣੀ ਨੇ ਹਿਸਾਰ 'ਚ ਪਚਾਤਾ ਸੂਰਮਾ, ਕਿੱਕਰ ਦੇ ਨਾਲ ਫਾਹੇ ਲਾਤਾ ਸੂਰਮਾ ਸਾਡਾ, ਕਿੱਕਰ ਦੇ ਨਾਲ। ਕਹਿੰਦੇ ਉੱਥੇ ਕਿੱਕਰ ਨਾਲ ਫਾਹੇ ਲਾਇਆ।
ਫਾਹੇ ਲਾਤਾ।
ਸੰਨ ਉੱਨੀ ਸੌ ਤਿੰਨ ਦੀ ਗੱਲ ਹੈ, ਭਾਦੋਂ ਦੇ ਮਹੀਨੇ ਦੀ,
ਸੰਨ ਉੱਨੀ ਸੌ ਤਿੰਨ ਦੇ ਵਿੱਚ ਫਾਹੇ ਲਾਏ ਸੀ ਭਾਦੋਂ 'ਚ।
ਭਾਦੋਂ 'ਚ, ਹਾਂ ਉੱਥੇ ਹਿਸਾਰ ਜੇਲ੍ਹ 'ਚ।
ਠੀਕ ਹੈ।
ਅਤੇ ਜਿਹੜੀ ਰਹੀ ਕਿਸ਼ਨੇ ਹੋਰਾਂ ਦੀ ਗੱਲ, ਡੋਗਰ ਦੀ ਗੱਲ, ਉਹ ਵੱਡਾ ਕਾਫੀ ਵੱਡਾ ਕੰਮ ਹੈ, ਉਹ ਸਭ ਦੁਨੀਆ ਨੂੰ ਜੱਗ ਜ਼ਾਹਰ ਹੈ ਬਾਤ।
ਹੂੰ ਉਹਦਾ ਕਾਫੀ ਕੰਮ, ਚਲੋ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਅਤੇ ਫਿਰ ਉਹ ਅਫਸਰ ਛੱਡ ਕੇ ਗਿਆ। ਉਹ ਅਫਸਰ ਨੇ, ਅੰਗਰੇਜ਼ ਅਫਸਰ ਨੇ ਆ ਕੇ ਸਾਡੇ ਇਕੱਠ ਅੰਦਰਲਾ ਖੂਹ ਵੱਜਦਾ, ਉੱਥੇ ਹੀ ਬੰਦੇ ਬੈਠੇ ਹੋਣੇ, ਤੁਸੀਂ ਦੇਖੇ ਹੋਣੇ, ਉੱਥੋਂ ਹੀ ਸਭ ਮੇਰੇ ਬਾਰੇ ਦੱਸਿਆ ਹੋਣਾ।
ਹੂੰ ਹੂੰ ਉੱਥੇ ਹੀ ਆਏ ਅਸੀਂ। ਹੂੰ ਹੂੰ
ਅਤੇ ਉੱਥੇ ਇਕੱਠ ਹੋਏ ਸਾਡੇ। ਉਹ ਅੰਗਰੇਜ਼ ਅਫਸਰ ਕਹਿੰਦਾ, ਕਾਸ਼ ਜੇ ਮੈਨੂੰ ਇਹ ਪਤਾ ਹੁੰਦਾ ਵੀ ਜਿਉਣੇ ਵੀ ਮੌੜਾਂ ਦੇ ਲੋਕ ਐਡੇ ਸੂਰਮੇ ਨੇ, ਮੈਂ ਜਿਉਣੇ ਮੌੜ ਨੂੰ ਫਾਹੇ ਨਾ ਲੱਗਣ ਦਿੰਦਾ।
ਬਿਲਕੁਲ, ਬਹੁਤ ਸੋਤੋਂ ਸੁਣ ਕੇ ਬਹੁਤ ਜ਼ਿਆਦਾ ਉਹ ਹੋ ਰਿਹਾ।
ਤੇ ਪੰਜ ਸਾਲ ਕਿਸ਼ਨਾ ਇੱਥੇ ਖੇਤੀ ਕਰਦਾ ਰਿਹਾ ਆ ਕੇ ਕਾਲੇ ਪਾਣੀਆਂ ਤੋਂ।
ਠੀਕ ਹੈ ਜੀ, ਠੀਕ ਹੈ ਜੀ,
ਮੈਂ ਦੱਸ ਚੁੱਕਿਆ ਆਪਣਾ ਜੱਟ ਚਾਤਰਾ ਸੂ ਤਾਂ ਤੀਹ ਪੈਂਤੀ ਸਾਲ ਜਿਉਂਦਾ ਰਿਹਾ ਹੈ ਜੀ।
ਠੀਕ ਹੈ ਜੀ,
ਉਹ ਤਾਂ ਜਿਹਨੇ ਸਾਰੀਆਂ ਗੱਲਾਂ ਹੀ ਸੁਣਾਈਆਂ, ਬਹੁਤ ਸਾਰੀਆਂ ਗੱਲਾਂ ਸੁਣਾਈਆਂ, ਮੇਰੇ ਕੋਲ ਨੋਟ ਨੇ। ਪੰਜ ਸਾਲ ਖੇਤੀ ਕਰਦਾ ਰਿਹਾ ਕਿਸ਼ਨਾ ਆ ਕੇ ਇੱਥੇ, ਤੇ ਫਿਰ ਇੱਕ ਸਰਪ ਲੜਨ ਨਾਲ ਉਹਦੀ ਮੌਤ ਹੋ ਗਈ ਸੀ।
ਠੀਕ ਹੈ ਜੀ, ਠੀਕ ਹੈ
ਸਰਪ ਲੜ ਗਿਆ ਤੇ ਇਸ ਤਰ੍ਹਾਂ ਦੀ। ਤੇ ਚਾਤਰ ਸੂ ਤੀਰਥ ਯਾਤਰਾ ਤੇ ਚਲਿਆ ਗਿਆ ਸੀ, ਫਿਰ ਉੱਧਰੋਂ ਮੁੜੇ ਨਹੀਂ, ਪਤਾ ਹੀ ਨਹੀਂ ਲੱਗਿਆ ਵੀ ਮੁੜੇ ਹੀ ਨਹੀਂ ਉੱਧਰੋਂ।
ਬੜੀ ਗੱਲ, ਠੀਕ ਹੈ।
ਇਹ ਤਿੰਨਾਂ ਦਾ ਆਪਾਂ ਇਸ ਤਰ੍ਹਾਂ ਦੱਸਿਆ ਹੈ।
ਇਹ ਇਤਿਹਾਸ ਬਹੁਤ ਬਹੁਤ ਧੰਨ।
ਤੇ ਮੈਂ ਵੈਸੇ ਵਿਸਥਾਰ ਨਾਲ ਬਹੁਤ ਦੱਸ ਚੁੱਕਿਆ, ਤੇ ਅੱਜ ਵੀ ਮੈਂ ਥੋੜ੍ਹਾ ਜਿਹਾ ਸਪਰਸ਼, ਮੈਂ ਹੁਣ ਵੈਸੇ ਦਾ ਜਵਾਬ ਦੇ ਦਿੰਦਾ ਹੁੰਦਾ ਸਭ ਨੂੰ ਕਿ ਇੰਟਰਵਿਊ ਬਹੁਤ ਹੋ ਗਈਆਂ, ਤੇ ਤੁਸੀਂ ਵਿਸ਼ੇਸ਼ ਕਰਕੇ ਆਏ, ਦੁਪਹਿਰੇ ਦੁਪਹਿਰੇ ਆਏ, ਤੇ ਮੈਂ ਆਪ ਨੂੰ ਮੋੜ ਨਹੀਂ ਸਕਿਆ।
ਕੋਈ ਗੱਲ ਨਹੀਂ। ਠੀਕ ਹੈ ਜੀ, ਠੀਕ ਹੈ ਜੀ, ਕੋਈ ਨਹੀਂ, ਧੰਨਵਾਦ ਜੀ। ਠੀਕ ਹੈ ਜੀ। ਇਹ ਸੀ ਮਾਸਟਰ ਭੀਮ ਸਿੰਘ ਕਵੀਸਰ, ਜਿਹਨੇ ਜਿਊਣੇ ਮੋੜ ਦੇ ਕਿੱਸੇ ਨੂੰ ਵਿਸਤਾਰ ਦੇ ਵਿੱਚ ਦੱਸਿਆ। ਸਾਡੇ Anmol heere Punjab de channel ਦੀ ਟੀਮ ਇੱਥੇ ਮੌਜੂਦ ਹੈ, ਇਹਦੇ ਘਰ ਦੇ ਵਿੱਚ ਮੌਜੂਦ ਹੈ। ਜੇ ਤੁਹਾਨੂੰ ਵੀ ਇਹ ਵੀਡੀਓ ਵਧੀਆ ਲੱਗੀ ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਣੇ ਦਾ ਪਰਿਵਾਰ ਹੁਣ ਹੈਗਾ ਜੀ ਪਿੱਛੇ ਕੋਈ ਉਹਨਾਂ ਦੇ ਪਰਿਵਾਰ?
ਨਹੀਂ, ਕੁਛ ਨਹੀਂ ਹੈ ਜੇ, ਕੋਈ ਨਹੀਂ ਹੈ।
ਅੱਛਾ,
ਹਾਂ, ਕੋਈ ਨਹੀਂ ਹੈ। ਭੈਣ ਦੀ ਬੰਸ ਚੱਲਦੀ ਆ ਸੁੱਧੇ ਬਾਲ, ਭੈਣ ਵਿਸ਼ਨੂੰ ਦੀ ਬੰਸ ਚੱਲਦੀ ਹੈ।
ਠੀਕ ਹੈ ਜੀ।
ਇਹਨਾਂ ਦਾ ਕੋਈ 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 ਜੀ ਨਹੀਂ ਹੈ।
ਵੀ ਉਹਦੇ ਉਹਦੇ ਪਰਿਵਾਰ ਦੇ ਵਿੱਚੋਂ ਕੋਈ ਮੈਂਬਰ ਨਹੀਂ ਹੈਗਾ ਅੱਜ? ਕੋਈ ਜ਼ਮੀਨ ਜਾਇਦਾਦ ਕੋਈ?
ਜ਼ਮੀਨ ਸੌ ਵਿੱਘੇ ਦੇ ਲਗਭਗ ਸੀ, ਸੌ ਆ ਬਸ ਲੋਕਾਂ 'ਚ ਆ ਗਈ, ਕੋਈ ਰਿਹਾ ਨਾ ਨਾ ਬਸ ਲੋਕਾਂ ਨੂੰ ਸਕੇ ਸੰਬੰਧੀਆਂ ਤੇ ਵੇਚ ਬੂਚ ਕੇ ਕਰੀ ਰਿਸ਼ਤੇਦਾਰ ਆ ਗਏ ਤੇ ਵਿੱਚ ਇਸ ਤਰ੍ਹਾਂ ਲੋਕਾਂ ਕੋਲ ਹੀ ਆ ਹੁਣ।
ਫਿਰ ਉਹ ਜ਼ਮੀਨ ਹੁਣ ਉਹਦੀ ਕਿੱਥੇ ਹੈ ਜੀ? ਦੱਬ ਲਈ ਲੋਕਾਂ ਨੇ।